ਕੀ ਕੋਈ ਹਾਰ ਨਹੀਂ ਹੋਈ ਮੇਰੀ ਜਿੱਤ ਹੋਈ ਹੈ ਮੈਂ ਸਭ ਤੋਂ ਪਿੱਛੇ ਚੱਲਿਆ ਸਭ ਤੋਂ ਮੁਰੇ ਆ ਕੇ ਖੜੇ ਆ ਮੇਰੀ ਹਾਰ ਕਿਤੇ ਨਹੀਂ ਹੋਈ ਹੈ ਹਾਰ ਹੋਈ ਹੈ ਜਿਹੜੇ ਵਿਰੋਧਤਾ ਕਰ ਦਿੱਤੀ ਮੈਂ ਉਹ ਵਿਰੋਧਤਾ ਕਰਨ ਲਈ ਧੰਨਵਾਦ ਕਰਦਾ ਜਿੱਥੇ-ਜਿੱਥੇ ਮੇਰੀ ਬਾਜ ਨਹੀਂ ਚੱਲ ਸਕੀ ਉਹਨਾਂ ਨੇ ਵਿਰੋਧਤਾ ਕਰਕੇ ਮੇਰੀ ਬਾਜ ਪਚਾਈ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਰ ਜਿੱਤ ਦਾ ਇਹਦਾ ਸਾਰੇ ਜਿਹੜੇ ਇੱਕ ਨੇ ਜਿੱਤ ਦਾ ਇਸ ਵਕਤ ਨਹੀਂ ਹਾਰਣਾ ਵਕਤ ਵਿੱਚ ਮੇਰਾ ਵੀ ਨਾਮ ਆਉਂਦਾ ਇਸ ਕਰਕੇ ਮੈਂ ਸਾਰਾ ਦਹੀਂ ਮੋਟਰਾਂ ਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਹੈ ਜਿਨ੍ਹਾਂ ਨੇ ਮੈਨੂੰ ਹਰ ਤਰ੍ਹਾਂ ਦੀ ਸਪੋਰਟ ਕੀਤੀ ਹੈ ਜਿਨ੍ਹਾਂ ਨੇ ਮੇਰੇ ਨਾਲ ਤੁਰਿਆ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਮੇਰੇ ਵਿਰੋਧਤਾ ਕੀਤੀ ਹੈ ਉਹਨਾਂ ਦੀ ਬਹੁਤ ਬਹੁਤ ਧੰਨਵਾਦ ਕੱਲ ਕੀਤੀ ਜਦੋਂ ਕਿਸਾਨਾਂ ਨੇ ਬਹੁਤ ਫੀਲਿੰਗ ਕੀਤਾ ਤੁਹਾਡਾ ਕਿਸਾਨਾਂ ਨੇ ਵਿਰੋਧਤਾ ਕੀਤੀ ਹੈ ਇਹ ਸਮਾਂ ਔਰ ਟਾਈਮ ਆਣਾ ਇੱਕ ਕਿਸਾਨ ਨੇ ਆਪਣੇ ਆਪਣੇ ਆਪੀ ਵਿਰੋਧਤਾ ਕਰਨੀ ਹੈ ਮੇਰੀ ਤਾਂ ਕਰੀ ਹੈ ਉਹ ਆਪਣੇ ਆਪ ਆਪਣੀ ਕਰਨਗੇ ਕਿਉਂਕਿ ਸੈਂਟਰ ਚ ਸਰਕਾਰ ਬਣ ਗਈ ਐ ਨਾ ਰਾਹੁਲ ਦੇ ਪੱਲੇ ਪੱਲੇ ਕੁਸ ਐ ਤੇ ਨੱਕ ਜਿਹੋਰ ਦੇ ਪੱਲੇ ਐ ਤੇ ਨਾ ਕਿਸਾਨਾਂ ਦੇ ਪੱਲੇ ਐ ਜਿਹਨਾਂ ਚ ਦਮ ਹੁੰਦਾ ਜਿਸ ਤਰ੍ਹਾਂ 2017 ਚ ਬਾਈਚ ਇਲੈਕਸ਼ਨ ਮੜੀਦੀ ਲੜਦੇ ਆਏ ਦੋੜੇ ਬ੍ਰੋਤਾ ਕਰਕੇ 0 ਬਣ ਗਏ ਇਹ ਹੀ ਰੋ ਨਹੀਂ ਇਹ 0 ਐ ਕਿਸਾਨਾਂ ਦੇ ਨਾਲ ਜਿਹੜੇ ਕਿਸਾਨਾਂ ਤੇ ਕਾਂਗਰਸ ਦੀ ਇਹ ਮਿਲੀ ਭੁਗਤ ਦੀ ਇਹ ਸਿਰਫ ਇੱਕੋ ਚੀਜ਼ ਨੂੰ ਟਾਰਗੇਟ ਕਰਨਾ ਕੀ ਬੀਜੇਪੀ ਦੇਮ ਮੀਦਵਾਰਨ ਉਹਨਾਂ ਦੀ ਮੀਦਵਾਰਨ ਅੰਡਾ ਚਨਾਬਣ ਦੇਣਾ ਅਸੀਂ ਇਹ ਗੱਲ ਕਹੀ ਦੀ ਇਹ ਦੇਸ਼ ਦਾ ਸੰਵਧਾਨ ਹੈ ਦੇਸ਼ ਦੇ ਸੰਵਧਾਨ ਬਾਬਾ ਸਾਹਿਬ ਨੇ ਲਿਖਿਆ ਅਸੀਂ ਸੰਵਧਾਨ ਨੇ ਇਲੈਕਸ਼ਨ ਕਿਹਾ ਮਿਲਣੋ ਅਸੀਂ ਬਾਬਾ ਸਾਹਿਬ ਉਮੀਦ ਕਰਦੇ ਸੰਵਧਾਨ ਦੇ ਤਹਿਤ ਇਲੈਕਸ਼ਨ ਲੜਦੇ ਇਹ ਜੀ ਬੂਟ ਪਈ ਹੈ ਰਾਮ ਮੰਦਰ ਕਰਤੀ ਪਈ ਹੈ ਮੈਨੂੰ ਕੋਣ ਜਾਣਦਾ ਸੀ ਰਾਮ ਮੰਦਰ ਕਰਕੇ ਬੂਟ ਪਈ ਇਹ ਰਾਮ ਮੰਦਰ ਦੀ ਬੂਟ ਹੈ 128000 ਦੇ ਲਗਭਗ ਕੋਟ ਪੈਜਨੀ ਔਰ ਜਿਹੜਾ ਗਰੀਬ ਆਦਮੀ ਜਿਹੜਾ ਲੋ ਪਿੰਡ ਜੀਰੋ ਤੇ ਜਿਹੜਾ ਮੋਦੀ ਸਾਹਿਬ ਨੇ ਲਿਆ ਕੇ ਆਪਣੇ ਵੱਲੋਂ ਭੇਜਿਆ ਇਹ ਵੋਟਰ ਰਾਮੰਦਰ ਦੀ ਔਰ ਕੀ ਦੀ ਵੋਟ ਹੈ ਮੇਰੀ ਕੋਈ ਹਾਰ ਨਹੀਂ ਹੋਈ ਮੇਰੀ ਜਿੱਤ ਹੋਈ ਹੈ ਮੈਂ ਸਭ ਤੋਂ ਪਿੱਛੇ ਚੱਲਿਆ ਸਭ ਤੋਂ ਮੁਰੇ ਆ ਕੇ ਖੜਿਆ ਮੇਰੀ ਹਾਰ ਕਿੱਤੇ ਦੀ ਹੋਈ ਹੈ ਹਾਰ ਹੋਈ ਹੈ ਜਿਹੜੇ ਵਿਰੋਧਤਾ ਕਰ ਦਿੱਤੀ ਮੈਂ ਉਹ ਵਿਰੋਧਤਾ ਕਰਨ ਲਈ ਧੰਨਵਾਦ ਕਰਦਾ ਹਾਂ ਜਿੱਥੇ-ਜਿੱਥੇ ਮੇਰੀ ਬਾਜ ਨਹੀਂ ਚੱਲ ਸਕੀ ਉਹਨਾਂ ਨੇ ਵਿਰੋਧਤਾ ਕਰਕੇ ਮੇਰੀ ਬਾਜ ਪਹਚਾਈ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਰ ਜਿੱਤ ਦਾ ਇਹ ਸਾਰੇ ਜਿਹੜੇ ਇੱਕ ਨੇ ਜਿੱਤਣਾ ਇਸ ਵਕੀ ਨਹੀਂ ਹਰਣਾ ਵਕੀ ਵਿੱਚ ਮੇਰਾ ਵੀ ਨਾਮ ਆਉਂਦਾ ਇਸ ਕਰਕੇ ਮੈਂ ਸਾਰਾ ਦਾ ਹੀ ਵੋਟਰਾਂ ਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਹੈ ਜਿਨ੍ਹਾਂ ਨੇ ਮੈਨੂੰ ਹਰ ਤਰ੍ਹਾਂ ਦੀ ਸਪੋਰਟ ਕੀਤੀ ਹੈ ਜਿਨ੍ਹਾਂ ਨੇ ਮੇਰੇ ਨਾਲ ਤੁਰਿਆ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਮੇਰੀ ਵਿਰੋਧਤਾ ਕੀਤੀ ਹੈ ਉਹਨਾਂ ਦੀ ਬਹੁਤ-ਬਹੁਤ ਧੰਨਵਾਦ ਕੱਲ ਕੀਤੀ ਜਦੋਂ ਕਿਸਾਨਾਂ ਨੇ ਬਹੁਤ ਹੀ ਲੋਕ ਕੀਤਾ ਤੁਹਾਡਾ ਕਿਸਾਨਾਂ ਨੇ ਵਿਰੋਧਤਾ ਕੀਤੀ ਹੈ ਇਹ ਸਮਾਂ ਉਹ ਟਾਈਮ ਆਣਾ ਇੱਕ ਕਿਸਾਨ ਨੇ ਆਪਣੇ ਆਪਣੇ ਆਪੀ ਵਿਰੋਧਤਾ ਕਰਨੀ ਹੈ ਮੇਰੀ ਤਾਂ ਕਰੀ ਹੈ ਉਹ ਆਪਣੇ ਆਪ ਆਪਣੀ ਕਰਨਗੇ ਕਿਉਂਕਿ ਸੈਂਟਰ ਚ ਸਰਕਾਰ ਬਣ ਗਈ ਹੈ ਨਾ ਰਾਹੁਲ ਦੇ ਪੱਲੇ ਪੱਲੇ ਕੁਝ ਹੈ ਤੇ ਨਾ ਜ਼ਿਹੋਰ ਦੇ ਪੱਲੇ ਹੈ ਤੇ ਨਾ ਕਿਸਾਨਾਂ ਦੇ ਪੱਲੇ ਹੈ ਜਿਹਨਾਂ ਚ ਦਮ ਹੁੰਦਾ ਜਿਸ ਤਰ੍ਹਾਂ 2017 ਚ ਬਾਹੀਂ ਚ ਲਕਸ਼ਮਣ ਲੜੀਦੀ ਲੜਦੇ ਆਏ ਦੋੜੇ ਵਿਰੋਧਾ ਕਰਕੇ 01 ਇਹ ਹੀ ਹੋਣੀ ਇਹ 0 ਆ ਕਿਸਾਨਾਂ ਦੇ ਨਾਲ ਜਿਹੜੇ ਕਿਸਾਨਾਂ ਤੇ ਕਾਂਗਰਸ ਦੀ ਇਹ ਮਿਲੀ ਭੁਗਤਤੀ ਵੀ ਸਿਰਫ ਇੱਕੋ ਚੀਜ਼ ਨੂੰ ਟਾਰਗੇਟ ਕਰਨਾ ਕਿ ਬੀਜੇਪੀ ਦੇ ਮੀਤਵਾਰਾਂ ਨੂੰ ਉਹਨਾਂ ਦੇ ਮੀਤਵਾਰਾਂ ਨੂੰ ਅੰਡਾ ਚ ਨਾਮ ਬਣ ਦੇਣਾ ਅਸੀਂ ਇਹ ਗੱਲ ਕਹੀ ਦੀ ਇਹ ਦੇਸ਼ ਦਾ ਸਰਦਾਰ ਹੈ ਦੇਸ਼ ਦੇ ਸੁਧਾਨ ਬਾਬਾ ਸਾਹਿਬ ਕਮੇਟੀ ਕਿਹਾ ਅਜੀਜ਼ ਸੁਧਾਨ ਨੇ ਇਲੈਕਸ਼ਨ ਕਿਹਾ ਮਿਲਣੋ ਅਸੀਂ ਬਾਬਾ ਸਾਹਿਬ ਅਪੀਲ ਕਰਦੇ ਸੰਵਿਧਾਨ ਦੇ ਤਹਿਤ ਲੜ ਰਹੇ ਇਹ ਜੀ ਬੂਟ ਪਈ ਹੈ ਰਾਮ ਮੰਦਰ ਕਰਤੀ ਪਈ ਹੈ ਮੈਨੂੰ ਕੋਣ ਜਾਣਦਾ ਸੀ ਰਾਮ ਮੰਦਰ ਕਰਤੀ ਬੂਟ ਪਈ ਹੈ ਇਹ ਰਾਮ ਮੰਦਰ ਦੀ ਬੂਟ ਹੈ 128000 ਦੇ ਲਗਭਗ ਬੂਟ ਪੈ ਜਣੀ ਉਹ ਜਿਹੜਾ ਗਰੀਬ ਆਦਮੀ ਜਿਹੜਾ ਲੋ ਪਿੰਡ ਜੀਰੋ ਤੇ ਜਿਹੜਾ ਮੋਦੀ ਸਾਹਿਬ ਨੇ ਲਿਆ ਕੇ ਆਪਣੇ ਵੱਲੋਂ ਭੇਜਿਆ ਇਹ ਬੂਟ ਰਾਮ ਮੰਦਰ ਦੀ ਹੋਰ ਕਿਦੀ ਬੂਟ ਹੈ